ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜਾ ਸਾਡਾ ਭਾਰਤ ਦੇਸ਼ ਹੈ, ਉਹ ਕ੍ਰਿਕਟ ਨੂੰ ਬਹੁਤ ਪਸੰਦ ਕਰਦਾ ਹੈ ਤੇ ਅੱਜ ਕੱਲ੍ਹ ਜਿਹੜਾ ਲੇਟੈਸਟ IPL ਚੱਲ ਰਿਹਾ ਹੈ, ਇਹਦੇ ਵਿੱਚ BCCI ਅਤੇ ਟਾਟਾ ਗਰੁੱਪ ਨੇ ਇਹ ਇਨੀਸ਼ੀਏਟਿਵ ਲਿੱਤਾ ਹੈ ਕਿ ਜਿੰਨੀਆਂ ਡਾਟ ਬਾਲਸ IPL ਦੇ ਵਿੱਚ ਬਾਲ ਹੋਣਗੀਆਂ, ਮਤਲਬ ਕਿ ਜਿੰਨੀਆਂ ਬਾਲਾਂ ਤੇ ਕੋਈ ਵੀ ਰਨ ਨਹੀਂ ਬਣੇਗਾ, ਓਨੀਆਂ ਬਾਲਾਂ ਦੇ ਬਰਾਬਰ ਉਹਨਾਂ ਨੇ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਕਿ ਉਹ ਪੇੜ ਲਗਾਉਣਗੇ। ਸੋ ਇਸ ਤੋਂ ਵੀ ਸਾਨੂੰ ਇੱਕ ਇਨਕਰੇਜਮੈਂਟ ਲੈਣੀ ਚਾਹੀਦੀ ਹੈ ਕਿ ਸਿਰਫ ਅਸੀਂ BCCI ਜਾਂ ਟਾਟਾ ਗਰੁੱਪ ਤੇ ਨਾ ਛੱਡੀਏ। ਜੇ ਤੁਹਾਡਾ ਬਣ ਪੈਂਦਾ ਤੇ ਜੇ ਕੋਈ ਡਾਟ ਬਾਲ ਜਾਂਦੀ ਹੈ, ਤੁਸੀਂ ਲੋਕੀ ਡਾਟ ਓਵਰ ਦੇ ਹਿਸਾਬ ਨਾਲ ਕਰ ਸਕਦੇ ਹੈ। ਜ਼ਰੂਰੀ ਨਹੀਂ ਹਰ ਡਾਟ ਬਾਲ ਤੇ। ਟੀਚਾ ਸਿਰਫ ਲੋਕਾਂ ਨੂੰ ਇਹ ਦੱਸਣਾ ਹੈ ਕਿ ਅਸੀਂ ਕਿਸੇ ਨਾ ਕਿਸੇ ਮੰਤਵ ਰਾਹੀਂ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਈਏ। ਜੇ ਕੋਈ IPL ਨਹੀਂ, ਫਰਜ਼ ਕਰੋ, ਫੋਲੋ ਕਰਦਾ, ਤੇ ਉਹਦੇ ਲਈ ਮੈਂ ਇਹ ਕਹਿਣਾ ਚਾਹੂੰਗਾ ਬਈ ਹਰ ਇਨਸਾਨ, ਹਰ ਮਨੁੱਖ ਇੱਕ ਇਹ ਆਪਣੇ ਮਨ 'ਚ ਧਾਰ ਲਵੇ ਕਿ ਜਿਸ ਦਾ ਵੀ ਦਿਨ ਉਹਦੇ ਹਿਸਾਬ ਨਾਲ ਚੰਗਾ ਜਾਂਦਾ ਹੈ, ਤੇ ਉਸ ਚੰਗੇ ਦਿਨ ਨੂੰ ਸੈਲੀਬ੍ਰੇਟ ਕਰਨ ਦੇ ਲਈ ਉਹ ਇੱਕ ਪੇੜ ਲਗਾਏ, ਤਾਂ ਜੋ ਕਿਸੇ ਨਾ ਕਿਸੇ ਬਹਾਨੇ ਸਿਰ ਜੇ ਉਸ ਮਨੁੱਖ ਦਾ ਦਿਨ ਚੰਗਾ ਗਿਆ ਤੇ ਉਹ ਇੱਕ ਛੋਟੀ ਜਿਹੀ ਕੰਟਰੀਬਿਊਸ਼ਨ, ਇੱਕ ਛੋਟਾ ਜਿਹਾ ਯੋਗਦਾਨ ਉਹ ਬਾਕੀ ਮਨੁੱਖਤਾ ਦੇ ਆਉਂਦੇ ਦਿਨਾਂ ਨੂੰ ਵੀ ਚੰਗਾ ਕਰਨ ਦੇ ਵਿੱਚ ਕਰੇ।
Thank you sir. ਹਾਂਜੀ ਸਰ, ਜੋ ਅੱਜ court complex ਮਲੋਟ ਦੇ ਵਿੱਚ ਜਿਹੜੇ ਪੌਦੇ ਲਗਾਏ ਗਏ ਆ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਮਾਨਯੋਗ ਜਸਟਿਸ ਸ਼੍ਰੀ ਦੀਪਕ ਸਿੱਬਲ ਜੀ ਦੀ ਅਗਵਾਈ ਹੇਠ, ਜੋ ਕਿ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਐਗਜ਼ੈਕਟਿਵ ਚੇਅਰਮੈਨ ਨੇ, ਇੱਕ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਹੈ, ਜੋ ਕਿ 5 ਜੂਨ ਤੋਂ 5 ਜੁਲਾਈ ਤੱਕ ਚੱਲਣੀ ਹੈ, ਜਿਸ ਦਾ ਨਾਮ ਹੈ ਵਨ ਜੱਜ ਵਨ ਟਰੀ। ਪਰ ਜ਼ਰੂਰੀ ਨਹੀਂ ਕਿ ਅਸੀਂ ਕਿਸੇ ਡਰਾਈਵ ਦੀ ਵੇਟ ਕਰੀਏ। ਮੈਨੂੰ ਇਹ ਪ੍ਰਤੀਤ ਹੁੰਦਾ ਕਿ ਅਸੀਂ ਪੇੜ ਲਗਾਉਣ ਦਾ ਜਿੱਥੇ ਵੀ ਸਾਨੂੰ ਸਮਾਂ ਮਿਲਦਾ, ਅਸੀਂ ਲਾ ਦਈਏ। ਇਸੇ ਉਪਰਾਲੇ ਨੂੰ ਮੁੱਖ ਰੱਖਦੇ ਹੋਏ ਅਤੇ ਇਹ ਦੇਖਦੇ ਹੋਏ ਕਿ ਅੱਗੇ ਛੁੱਟੀਆਂ ਆ ਰਹੀਆਂ, ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਦਿਨ ਮਿਲਣ ਪੇੜ ਲਗਾਉਣ ਦੇ, ਤੇ ਲੋਕਾਂ ਨੂੰ ਇੱਕ ਮੌਕਾ ਦੇਣ ਦੇ ਕਿ ਜੋ ਅਸੀਂ ਪੇੜ ਅਤੇ ਦਰਖਤ ਵਿਕਾਸ ਦੇ ਨਾਮ ਤੇ ਵੱਢਣੇ ਸ਼ੁਰੂ ਕੀਤੇ ਹਨ, ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਕੁਝ ਹੱਦ ਤੱਕ ਭਰਪਾਈ ਅਸੀਂ ਕਰ ਸਕੀਏ। ਸੋ ਉਸ ਉਪਰਾਲੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸਬ ਡਿਵੀਜ਼ਨਲ court complex ਮਲੋਟ ਅਤੇ ਮਹਾਰਾਜਾ ਰਣਜੀਤ ਸਿੰਘ ਕਾਲਜ ਮਲੋਟ ਦੇ ਵਿੱਚ ਇੱਕ ਪ੍ਰੀਲਿਮਿਨਰੀ ਤੌਰ ਤੇ ਜਿਹੜੀ ਪਲਾਂਟੇਸ਼ਨ ਡਰਾਈਵ ਹੈ, ਉਸ ਦਾ ਇੱਕ ਪ੍ਰੀਲਿਮਿਨਰੀ ਤੌਰ ਤੇ ਅਸੀਂ ਇੱਕ ਸ਼ੁਰੂ ਕੀਤਾ ਉਪਰਾਲਾ ਪੇੜ ਪੌਦੇ ਲਾਉਣ ਦਾ।
ਜੇ ਸਰ ਗੱਲ ਕਰੀਏ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਇਹਦੇ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਵਿਕਾਸ ਲਈ ਨਵੇਂ ਘਰਾਂ ਦੀ ਲੋੜ ਹੈ, ਨਵੇਂ ਕੰਪਲੈਕਸਿਸ ਦੀ ਲੋੜ ਹੈ, ਚਾਹੇ ਉਹ ਸ਼ਾਪਿੰਗ ਕੰਪਲੈਕਸ ਹੋਣ ਜਾਂ ਦੁਕਾਨਾਂ ਦੇ ਕੰਪਲੈਕਸ ਹੋਣ। ਉਹਦੇ ਲਈ ਸਾਨੂੰ ਜ਼ਮੀਨ ਖਾਲੀ ਕਰਨੀ ਪਏਗੀ। ਪਰ ਉਸ ਵੇਲੇ ਹੀ ਮੈਂ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਅਸੀਂ ਵਿਕਾਸ ਇਕੱਲੇ ਦੇ ਨਾਮ ਤੇ ਜ਼ਮੀਨ ਨੂੰ ਇੰਨਾ ਖੋਖਲਾ ਜਾਂ ਜ਼ਮੀਨ ਨੂੰ ਇੰਨਾ ਬੰਜਰ ਨਾ ਕਰ ਦਈਏ ਵੀ ਤਾਂ ਜੋ ਸਾਡਾ ਇਕੱਲਾ ਵਿਕਾਸ ਇੱਕ ਸੀਮੈਂਟ ਤੇ ਕੰਕਰੀਟ ਵਾਲਾ ਹੀ ਰਹਿ ਜਾਵੇ। ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕੁਝ ਇਨਵਾਇਰਨਮੈਂਟ ਦੇ ਵਿੱਚ ਇੱਦਾਂ ਦੇ ਵੀ ਤੱਤ ਦੇ ਕੇ ਜਾਈਏ ਤਾਂ ਜੋ ਸਿਰਫ ਕਮਰਿਆਂ ਦੇ ਵਿੱਚ ਬੰਦ ਨਾ ਰਹਿ ਜਾਣ, ਬਾਹਰ ਖੁੱਲ੍ਹੀ ਹਵਾ ਦੇ ਵਿੱਚ ਸਾਹ ਵੀ ਲੈ ਸਕਣ। ਜ਼ਿਆਦਾ ਤੋਂ ਜ਼ਿਆਦਾ ਪੇੜ ਲਾਉਣ ਦਾ ਲਾਭ ਲੋਕਾਂ ਨੂੰ ਇਹ ਦੱਸਣਾ ਹੈ ਕਿ ਇਹ ਪ੍ਰਦੂਸ਼ਣ ਨੂੰ ਵੀ ਕੰਟਰੋਲ ਕਰਦਾ, ਇਹ ਤੁਹਾਡੇ ਆਕਸੀਜਨ ਦੀ ਜਿਹੜੀ ਮਾਤਰਾ ਉਹਨੂੰ ਵੀ ਵਧਾਉਂਦਾ, ਸੰਤੁਲਿਤ ਰੱਖਦਾ ਅਤੇ ਸਾਫ਼ ਜਿਹੜੀ ਹਵਾ ਹੈ, ਜੋ ਕਿ ਹਰ ਇੱਕ ਨਾਗਰਿਕ ਦਾ, ਹਰ ਇੱਕ ਇਨਸਾਨ ਦਾ ਮੂਲ ਅਧਿਕਾਰ ਹੈ, ਉਹਨੂੰ ਵੀ ਇੱਕ ਛੋਟਾ ਜਿਹਾ ਕਦਮ ਸੁਨਿਸ਼ਚਿਤ ਕਰਨ ਲਈ ਇੱਕ ਬਹੁਤ ਦੂਰ ਤੱਕ ਇਹ ਜਾਂਦਾ। ਸੋ ਲੋਕਾਂ ਨੂੰ ਮੈਂ ਇਹੀ ਸੁਨੇਹਾ ਦਊਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਜਗ੍ਹਾ ਮਿਲਦੀ ਹੈ, ਉੱਥੇ ਆਪਣੇ ਘਰਾਂ 'ਚ, ਆਪਣੇ ਦਫ਼ਤਰਾਂ 'ਚ, ਆਪਣੇ ਆਲੇ ਦੁਆਲੇ ਜ਼ਿਆਦਾ ਤੋਂ ਜ਼ਿਆਦਾ ਪੇੜ ਲਾਉਣ, ਤਾਂ ਜੋ ਉਹਨਾਂ ਦਾ 24 ਘੰਟੇ ਜਿੱਥੇ ਜਿੱਥੇ ਵੀ ਉਹਨਾਂ ਨੇ ਬਤੀਤ ਕਰਨੇ ਨੇ, ਉਹ ਹਰ ਇੱਕ ਜਗ੍ਹਾ ਤੇ ਸਾਫ਼ ਤੇ ਸ਼ੁੱਧ ਹਵਾ ਮਿਲ ਸਕੇ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਵਾਤਾਵਰਨ ਪ੍ਰਤੀ ਜਾਗਰਤ ਹੋਣ?
ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਜਿਹੜਾ ਵੀ ਮੌਕਾ, ਖਾਸ ਕਰਕੇ ਖੁਸ਼ੀ ਦਾ ਮੌਕਾ ਜਿਹੜਾ ਵੀ ਅਸੀਂ ਮਨਾਉਂਦੇ ਹਾਂ ਜਾਂ ਸੈਲੀਬ੍ਰੇਟ ਕਰਦੇ ਹਾਂ, ਉਹ 'ਚ ਅਸੀਂ ਸਿਰਫ 10 ਜਾਂ 15 ਮਿੰਟ ਐਕਸਟਰਾ ਕੱਢ ਕੇ ਉਹਦੇ 'ਚ ਅਸੀਂ ਇੱਕ ਚੀਜ਼ ਹੋਰ ਜੋੜੀਏ ਵੀ ਤਾਂ ਜੋ ਅਸੀਂ ਉਸ ਸੈਲੀਬ੍ਰੇਸ਼ਨ ਦੇ ਵਿੱਚ ਅਸੀਂ ਐਟਲੀਸਟ ਇੱਕ ਪਲਾਂਟ ਜ਼ਰੂਰ ਲਾਈਏ, ਇੱਕ ਦਰਖਤ ਜ਼ਰੂਰ ਅਸੀਂ ਲਾਈਏ। ਇਹਦਾ ਇੱਕ ਐਗਜ਼ਾਮਪਲ ਤੁਸੀਂ ਦੇਖ ਸਕਦੇ ਹੋ ਕਿ ਜੇ ਅਸੀਂ ਹਰ ਇੱਕ ਇਨਸਾਨ ਹੀ, ਭਾਵੇਂ ਨੌਜਵਾਨ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਬੱਚਾ ਹੈ, ਜੇ ਉਹ ਆਪਣੇ ਐਟਲੀਸਟ ਬਰਥਡੇ ਦੇ ਉੱਪਰ ਹੀ ਇੱਕ ਇੱਕ ਪੇੜ ਵੀ ਲਾਉਂਦੇ ਨੇ ਤੇ ਆਪਣੀ ਫੈਮਿਲੀ ਨੂੰ ਪ੍ਰੇਰਿਤ ਕਰਦੇ ਨੇ ਕਿ ਇੱਕ ਇੱਕ ਪੇੜ ਵੀ ਲਾਇਆ ਜਾਵੇ। ਤੇ ਅੱਜ ਦੇ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਐਟਲੀਸਟ ਤਿੰਨ